ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਤੇ ਜ਼ਿਲ੍ਹਾ gurdaspur ਦੇ ਸੰਸਦ ਮੈਂਬਰ sunil jakhar ਨੂੰ ਉਸ ਵੇਲੇ ਲੋਕ ਰੋਹ ਦਾ ਸਾਹਮਣਾ ਕਰਨਾ ਪਿਆ ਜਦੋਂ ਉਹ ਸਥਾਨਕ ਜਲੰਧਰ ਰੋਡ ਵਿਖੇ ਵਿਸ਼ਵਾਮਿੱਤਰ ਸੇਖੜੀ ਮਾਰਗ ਤੇ ਬੀਤੇ ਕਈ ਦਿਨਾਂ ਤੋਂ ਸੜਕ ਬਣਾਉਣ ਅਤੇ sewerage ਦੀ ਸਮੱਸਿਆ ਦੇ ਹੱਲ ਲਈ ਧਰਨੇ ਤੇ ਬੈਠੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਪਹੁੰਚੇ। ਜਿਉਂ ਹੀ ਜਾਖੜ ਲੋਕਾਂ ਵਿੱਚ ਪਹੁੰਚੇ ਤਾਂ ਕੜਾਕੇ ਦੀ ਠੰਡ ਵਿੱਚ ਧਰਨੇ ਤੇ ਬੈਠੇ ਲੋਕਾਂ ਨੇ ਪਹਿਲਾਂ ਤਾਂ ਉਹਨਾਂ ਨੂੰ ਖੂਬ ਖਰੀਆਂ ਖਰੀਆਂ ਸੁਣਾਈਆਂ ਤੇ ਫਿਰ ਡੂੰਘੇ ਡੂੰਘੇ ਪਏ ਟੋਇਆਂ ਵਾਲੀ ਸੜਕ ਵਿੱਚੋਂ ਲੰਘਾਇਆ, ਜਿੱਥੇ sewerage ਦਾ ਗੰਦਾ ਪਾਣੀ ਭਰਿਆ ਹੋਇਆ ਸੀ। ਭਾਵੇਂ ਕਿ ਜਾਖੜ ਇਸ ਦੌਰਾਨ ਕਾਫੀ ਅਸਹਿਜ ਮਹਿਸੂਸ ਕਰ ਰਹੇ ਸਨ, ਪਰ ਲੋਕਾਂ ਦਾ ਗੁੱਸਾ ਵੇਖਦਿਆਂ ਉਹਨਾਂ ਨੇ ਸਬਰ ਦਾ ਘੁੱਟ ਭਰਨਾ ਹੀ ਬਿਹਤਰ ਸਮਝਿਆ। ਇਸ ਮੌਕੇ ਜਦੋਂ ਨਿਊਜ਼ ਨੰਬਰ ਦੇ ਪ੍ਰਤੀਨਿਧੀ ਵੱਲੋਂ ਸ਼੍ਰੀ ਜਾਖੜ ਨੂੰ ਐਮਪੀ ਲੈਡ ਫੰਡ ਜ਼ਰੀਏ ਬਟਾਲਾ ਸ਼ਹਿਰ ਦੇ ਵਿਕਾਸ ਕਰਵਾਉਣ ਲਈ ਪੁੱਛਿਆ ਗਿਆ ਤਾਂ ਸ਼੍ਰੀ ਜਾਖੜ ਗੋਲਮੋਲ ਜਵਾਬ ਦਿੰਦੇ ਰਹੇ। ਇਸ ਮੌਕੇ ਸਥਾਨਕ ਲੋਕਾਂ ਨੇ ਸਾਬਕਾ ਵਿਧਾਇਕ ਅਸ਼ਵਨੀ ਸੇਖੜੀ ਅਤੇ ਜਾਖੜ ਦੇ ਖਿਲਾਫ ਖੂਬ ਭੜਾਸ ਕੱਢੀ ਤੇ ਕਿਹਾ, ਲੀਡਰ ਵੋਟਾਂ ਲੈਣ ਵੇਲੇ ਤਾਂ ਆ ਜਾਂਦੇ ਹਨ, ਪਰ ਜਦੋਂ ਲੋਕਾਂ ਨੂੰ ਮੁਸ਼ਕਲਾਂ ਦਰਪੇਸ਼ ਆਉਂਦੀਆਂ ਹਨ ਤਾਂ ਫਿਰ ਪੱਲਾ ਨਹੀਂ ਫੜਾਉਂਦੇ। ਰੋਹ ਵਿੱਚ ਆਏ ਲੋਕਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਸਮਾਂ ਰਹਿੰਦਿਆਂ ਇਹ ਸਮੱਸਿਆਵਾਂ ਹੱਲ ਨਾ ਹੋਈਆਂ ਤਾਂ ਸੜਕ ਤੇ ਪਏ ਵੱਟਿਆਂ ਅਤੇ ਚਿੱਕੜ ਨਾਲ ਹੀ ਲੀਡਰਾਂ ਦਾ ਸਵਾਗਤ ਕੀਤਾ ਜਾਵੇਗਾ। ਇਸ ਮੌਕੇ ਸਾਬਕਾ ਵਿਧਾਇਕ ਅਸ਼ਵਨੀ ਸੇਖੜੀ ਨੇ ਇੱਕ ਵਾਰ ਫੇਰ ਪੁਰਾਣਾ ਰਾਗ ਅਲਾਪਦਿਆਂ ਕਿਹਾ ਕਿ ਮੈਂ ਤਾਂ ਧਰਨਾ ਲਾ ਲਾ ਕੇ ਵੀ ਥੱਕ ਗਿਆ ਹਾਂ, ਪਰ ਪ੍ਰਸ਼ਾਸਨ ਮੇਰੀ ਸੁਣਦਾ ਹੀ ਨਹੀਂ, ਇਸ ਲਈ ਮੈਂ ਬੇਬਸ ਹਾਂ। ਇਸੇ ਦੌਰਾਨ ਸਾਬਕਾ ਵਿਧਾਇਕ ਜਗਦੀਸ਼ ਰਾਜ ਸਾਹਨੀ ਨੇ ਵੀ ਸ਼੍ਰੀ ਜਾਖੜ ਨੂੰ ਕਿਹਾ ਕਿ ਇਹ ਸਮੱਸਿਆ ਦਾ ਜਲਦੀ ਹੱਲ ਕਰਵਾਉਣ, ਕਿਉਂਕਿ ਇਹ ਏਰੀਆ ਤਾਂ ਬਿਲਕੁਲ ਨਰਕ ਹੀ ਬਣਿਆ ਹੋਇਆ ਹੈ। ਸਾਹਨੀ ਨੇ ਇਸ ਮੌਕੇ ਕਾਂਗਰਸੀਆਂ ਦੀ ਆਪਸੀ ਗੁੱਟਬੰਦੀ ਦੀ ਗੱਲ ਕਰਦਿਆਂ ਹੋਇਆਂ ਕਿਹਾ ਕਿ ਲੜਾਈਆਂ ਤਾਂ ਲੀਡਰਾਂ ਦੀਆਂ ਆਪਸੀ ਹਨ, ਜਿਸ ਕਰਕੇ ਸ਼ਹਿਰ ਵਾਸੀਆਂ ਨੂੰ ਸਜ਼ਾ ਮਿਲ ਰਹੀ ਹੈ। ਇਸੇ ਤੇ ਜਾਖੜ ਨੇ ਹੱਸਦਿਆਂ ਹੋਇਆਂ ਜਿੱਥੇ ਇਹ ਮੰਨਿਆ ਕਿ ਬਟਾਲਾ ਵਿੱਚ ਕਾਂਗਰਸੀਆਂ ਦੀ ਆਪਸ ਵਿੱਚ ਗੁੱਟਬੰਦੀ ਤਾਂ ਹੈ, ਉੱਥੇ ਨਾਲ ਹੀ ਕਿਹਾ ਕਿ ਲੜਾਈਆਂ ਤਾਂ ਚੱਲਦੀਆਂ ਹੀ ਰਹਿੰਦੀਆਂ ਹਨ। ਇਸ ਦੇ ਨਾਲ ਹੀ ਸ਼੍ਰੀ ਜਾਖੜ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦਿਆਂ ਕਿਹਾ ਕਿ ਉਹ ਬਟਾਲਾ ਵਾਸੀਆਂ ਨੂੰ ਦਰਪੇਸ਼ ਸਮੱਸਿਆਵਾਂ ਦਾ ਹੱਲ ਜ਼ਰੂਰ ਕਰਵਾਉਣਗੇ। ਦੱਸਣਾ ਬਣਦਾ ਹੈ ਕਿ ਉਕਤ ਏਰੀਆ ਸਮੇਤ ਸਮੁੱਚੇ ਬਟਾਲਾ ਵਿੱਚ ਸੜਕਾਂ ਟੁੱਟੀਆਂ ਪਈਆਂ ਹਨ ਤੇ ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗੇ ਹੋਏ ਹਨ, ਪਰ ਕੋਈ ਵੀ ਲੀਡਰ ਇਸ ਪਾਸੇ ਵੱਲ ਪਤਾ ਨਹੀਂ ਕਿਉਂ ਧਿਆਨ ਨਹੀਂ ਦੇ ਰਿਹਾ। ਵਰਣਯੋਗ ਹੈ ਕਿ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਅਸ਼ਵਨੀ ਸੇਖੜੀ ਬਟਾਲਾ ਤੋਂ ਚੋਣ ਹਾਰ ਗਏ ਸਨ, ਜਿਸ ਤੋਂ ਬਾਅਦ ਉਹਨਾਂ ਨੇ ਕੈਬਨਿਟ ਮੰਤਰੀ ਤ੍ਰਿਪਤ ਰਾਜਿੰਦਰ ਸਿੰਘ ਬਾਜਵਾ ਤੇ ਆਪਣੀ ਹਾਰ ਦਾ ਠੀਕਰਾ ਭੰਨਿਆ ਸੀ ਅਤੇ ਉਸ ਤੋਂ ਬਾਅਦ ਹੀ ਸੇਖੜੀ ਅਤੇ ਬਾਜਵਾ ਦਰਮਿਆਨ ਸੰਬੰਧ ਸੁਖਾਵੇਂ ਨਹੀਂ ਰਹੇ ਸਨ, ਜਿਸ ਕਰਕੇ ਸ਼੍ਰੀ ਬਾਜਵਾ ਵੱਲੋਂ ਬਟਾਲਾ ਹਲਕੇ ਦੇ ਸਿਆਸੀ ਦਖਲਅੰਦਾਜ਼ੀ ਦੀਆਂ ਚਰਚਾਵਾਂ ਵੀ ਸਨ। ਅਤੇ ਹੁਣ ਨਵੀਂ ਚਰਚਾ ਇਹ ਵੀ ਸੁਣਨ ਨੂੰ ਮਿਲ ਰਹੀ ਹੈ ਕਿ ਐਮਪੀ ਚੋਣਾਂ ਤੋਂ ਬਾਅਦ ਸ਼੍ਰੀ ਬਾਜਵਾ ਪੱਕੇ ਤੌਰ ਤੇ ਬਟਾਲਾ ਹਲਕੇ ਦੀ ਰਾਜਨੀਤੀ ਵਿੱਚ ਕੁੱਦਣ ਜਾ ਰਹੇ ਹਨ, ਜਿਸ ਕਰਕੇ ਅਫਸਰਸ਼ਾਹੀ ਸ਼੍ਰੀ ਸੇਖੜੀ ਦੀ ਗੱਲ ਨਹੀਂ ਸੁਣ ਰਹੀ।
ਪਹਿਲਾ ਵਿਜ਼ਿਟ ਉਹਨਾਂ ਨੇ ਪਾਰਲੀਮੈਂਟ ਤੋਂ ਬਾਅਦ ਬਟਾਲੇ 'ਚ ਰੱਖਿਆ ਔਰ ਉੱਥੇ ਆਏ ਜਿੱਥੇ ਲੋਕਾਂ ਨੇ ਧਰਨਾ ਦਿੱਤਾ ਸੀਗਾ। ਧਰਨਾ ਇਸ ਲਈ ਦਿੱਤਾ ਬਟਾਲੇ ਦੇ ਲੋਕਾਂ ਨੇ ਕਿ ਜਗ੍ਹਾ ਜਗ੍ਹਾ ਪਾਣੀ ਖੜਾ, ਸੀਵਰ ਤੇ ਪਾਣੀ ਸਾਰਾ ਚੋਕ ਹੈਗਾ ਔਰ ਲੋਕਾਂ ਦੇ ਘਰਾਂ 'ਚ ਪਾਣੀ ਜਾ ਰਿਹਾ ਔਰ ਸੜਕਾਂ ਸਾਰੀਆਂ ਟੁੱਟੀਆਂ ਹੋਈਆਂ। ਬਟਾਲਾ ਜਿਹੜਾ ਹੈ, ਇਹ ਇੱਕ ਨਰਕ ਦਾ ਅ, ਦੁਆਰ ਬਣ ਚੁੱਕਾ ਹੈ ਔਰ ਇੱਥੇ ਸਾਰਾ ਏਰੀਆ ਸਲਮ ਬਣ ਗਿਆ ਹੈ।
ਸਾਡੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਆਇਆ, ਸਾਰੀ ਗੇਮ ਉੱਥੇ ਸ਼ੁਰੂ ਹੋਈ ਤੇ ਇਹਨਾਂ ਪੋਲੀਟੀਕਲ ਬੰਦਿਆਂ ਨੂੰ ਸਾਰਿਆਂ ਨੂੰ ਅਸੀਂ ਫੋਨ ਕੀਤੇ, ਨਰੇਸ਼ ਮਹਾਜਨ ਨੂੰ ਵੀ ਕੀਤਾ। ਸੇਖੜੀ ਸਾਹਿਬ ਦੇ ਫੋਨ ਕਹਿੰਦੇ ਵੀ ਇਹਨਾਂ ਫੋਨ ਬੰਦ ਕਰ ਦਿੰਦੇ, ਯਾਰ ਮੈਂ ਦਿੱਲੀ ਆ। ਸ਼ਾਮ ਨੂੰ ਵੇਖਿਆ ਗਿਆ ਵੀ ਸੇਖੜੀ ਸਾਹਿਬ ਤੇ ਘੁੰਮਣ ਡੇ ਬਟਾਲੇ 'ਚ ਹੀ। ਮੈਂ ਬੜੀ ਮਾੜੀ ਗੱਲ ਹੈ ਕਿ ਤੀਹ ਸਾਲ ਇਹਨਾਂ ਨੂੰ ਵੋਟਾਂ ਪਾਈਆਂ ਮੈਂ ਤੇ ਸਾਡੇ ਨਾਲ ਇਹ ਹਾਲ ਕਰਨ ਡੇ ਨੇ। ਚਲੋ ਜੀ, ਬੜੀ ਮਾੜੀ ਗੱਲ ਹੋਈ। ਚਲੋ ਨਰੇਸ਼ ਮਹਾਜਨ ਨੂੰ ਮੈਂ ਫੋਨ ਕੀਤਾ, ਆਂਦਾ ਜੀ ਲਓ ਜੀ, ਫੋਨ ਸਪੀਕਰ ਤੇ ਲਾ ਕੇ ਕਹਿੰਦਾ ਵੀ ਇੰਸਪੈਕਟਰ ਸਾਹਿਬ ਹੁਣੇ ਜਾਓ ਤੇ ਕਾਦੀਆਂ ਚੁੰਗੀ ਤੇ ਬੜਾ ਪਾਣੀ ਆ ਤੇ ਪਾਣੀ ਕਢਾ ਕੇ ਆਓ। ਸ਼ਾਮਾਂ ਦਾ ਕੋਈ ਨਹੀਂ ਆਇਆ, ਸਭ ਝੂਠੇ ਵਾਅਦੇ। ਇਸ ਕਰਕੇ ਉਹਨੂੰ ਧਰਨਾ ਲਾਉਣ ਤੇ ਮਜਬੂਰ ਕੀਤਾ ਗਿਆ ਤੇ ਬੜੀ ਮਾੜੀ ਗੱਲ ਹੋਈ ਪ੍ਰਸ਼ਾਸਨ ਵਾਸਤੇ ਵੀ ਇੱਦਾਂ ਨਹੀਂ ਚਾਹੀਦਾ ਜਿਹੜਾ ਇਹਨਾਂ ਕੰਮ ਕੀਤਾ।